ਚਾਂਦੀ ਦੀਆਂ ਪਾਈਆਂ ਨੀ ਕਰਾਈਆਂ ਝਾਂਜਰਾਂ, ਵਿਹੜੇ ਵਿੱਚ ਪੈਂਦੇ ਅੱਜ ਟੋਏ ਵੇਖ ਲਈਂ। ਜਿਹੜੇ ਰਾਤੀਂ ਅੰਬਰਾਂ ਤੇ ਤਾਰੇ ਟਹਿਕਦੇ, ਜਿਹੜੇ ਰਾਤੀਂ ਅੰਬਰਾਂ ਤੇ ਤਾਰੇ ਟਹਿਕਦੇ, ਤਾਰ ਮੇਰੀ ਚੁੰਨੀ ਚ ਪਰੋਏ ਵੇਖ ਲਈਂ। ਚਾਂਦੀ ਦੀਆਂ ਸੋਹਣਿਆ ਕਰਾਈਆਂ ਝਾਂਜਰਾਂ।
ਆ ਨੀ ਸਨੱਖੀਏ ਨੂੰਹ ਸੱਸ ਨੱਚੀਏ।
ਸਨੱਖੀਏ ਨੂੰਹ ਸੱਸ ਨੱਚੀਏ।
ਨੱਚੋ।
ਰੂੜੀ ਦੀ ਰੇਲ ਬਣਾਵਾਂਗੇ, ਕੋਈ ਆਵੇਗਾ, ਕੋਈ ਜਾਵੇਗਾ, ਫਿਰ ਗੱਡੀਆਂ ਮੋਟਰਾਂ ਪਾ ਪਾ ਪਾ, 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 ਫਿਰ ਗੱਡੀਆਂ ਮੋਟਰਾਂ ਪਾ ਪਾ ਪਾ।
ਨਾ ਨਿੰਦੀਏ ਉਹ ਵੀ ਮਾਂ ਏ ਕਿਸੇ ਦੀ।
ਸੱਸ ਨੂੰ ਨਾ ਨਿੰਦੀਏ ਉਹ ਵੀ ਮਾਂ ਏ ਕਿਸੇ ਦੀ। ਸੱਸ ਨੂੰ ਨਾ ਨਿੰਦੀਏ ਉਹ ਵੀ ਮਾਂ ਏ ਕਿਸੇ ਦੀ। ਸੱਸ ਨਾ ਸਲਾਈਏ ਕਦੇ ਨਿੰਦਣੀ ਪਊਗੀ। ਸੱਸ ਨਾ ਸਲਾਈਏ ਕਦੇ ਨਿੰਦਣੀ ਪਊਗੀ।
ਰੀਸ ਨਾ ਹੁੰਦੀ ਸੱਸਾਂ ਦੀ, ਮਾਹੀਏ ਦੀ, ਮਾਹੀਏ ਦੀ ਮਾਂ ਲੱਖਾਂ ਦੀ, ਮਾਹੀਏ ਦੀ, ਮਾਹੀਏ ਦੀ।
ਉਹ ਚਲੋ, ਹੱਥ ਤਾਂ ਹਿਲਾ ਲਓ, ਐ ਖੜੀ।
ਸੱਸਾਂ ਹੁੰਦੀਆਂ ਧਰਮ ਦੀਆਂ ਮਾਵਾਂ, ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਰਹਿਣ ਨੂੰ ਛਾਵਾਂ, ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਰਹਿਣ ਨੂੰ ਛਾਵਾਂ।
ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਰਹਿਣ
ਨੂੰ ਛਾਵਾਂ, ਨਾਲੇ ਸੱਸਾਂ ਪੁੱਤ
ਲੈ ਪੁੱਤ।
ਮੁੰਡੇ ਵੰਡੇ ਮੈਨੂੰ ਦਿੱਤਾ ਬਿੱਲੂ, ਹਾਏ ਹਾਏ ਭਲਾ ਮੈਂ ਬਿੱਲੂ ਜੋਗੀ ਆਂ, ਹਾਏ ਹਾਏ ਭਲਾ ਮੈਂ ਬਿੱਲੂ ਜੋਗੀ ਆਂ, ਹਾਏ ਹਾਏ ਭਲਾ ਮੈਂ ਬਿੱਲੂ
ਸੱਸ ਮੇਰੀ ਨੇ ਮੁੰਡੇ ਜੰਮੇ, ਸੱਸ ਮੇਰੀ ਨੇ ਮੁੰਡੇ ਜੰਮੇ, ਇੱਕ ਅੰਨ੍ਹਾ ਇੱਕ ਕਾਣਾ ਨੀ ਕਹਿੰਦੇ, ਕੌਡੀ ਦੇਖਣ ਜਾਣਾ ਨੀ ਕਹਿੰਦੇ, ਕੌਡੀ ਦੇਖਣ ਜਾਣਾ ਨੀ ਕਹਿੰਦੇ, ਕੌਡੀ।
ਪੱਟ ਦਿਆਂ ਵੇਹੜਾ ਕੁੜੀਓ, ਨੀ ਮੈਂ ਨੱਚ ਨੱਚ ਪੱਟ ਦਿਆਂ ਵੇਹੜਾ ਕੁੜੀਓ। ਨੱਚ ਗਈ, ਨੱਚ ਗਈ, ਨੱਚ। ਬੱਲੇ ਬਈ ਲੋਕਾਂ ਭਾਣੇ ਮੋਰ ਬੋਲਦੇ, ਬੱਲੇ ਬੱਲੇ ਬਈ ਲੋਕਾਂ ਭਾਣੇ ਮੋਰ।
ਜੰਮੇ ਜੰਮ ਜੰਮ ਭਰੀ ਸਰੋਈ, ਸਾਰੇ ਮਾਂ ਵਰਗੇ, ਪਿਓ ਵਰਗਾ ਨਾ ਕੋਈ, ਸਾਰੇ ਮਾਂ ਵਰਗੇ, ਪਿਓ ਵਰਗਾ ਨਾ ਕੋਈ।
ਚੰਗੇ ਰਹਿਣਗੇ ਜੀ।
ਜਾਂਦੀ ਬਾਬਲਾ ਬਣਾ ਦੇ ਵਿੱਦਿਆ, ਮੇਰੀ ਉਮਰ ਬੀਤਦੀ ਜਾਂਦੀ, ਬਾਬਲਾ ਬਣਾ ਦੇ ਵਿੱਦਿਆ।
ਚੱਲ, 2 ਨੰਬਰ 'ਚ।
ਮੇਰੀ ਸੱਸ ਬੜੀ ਕੁਬੱਤੀ, ਮੈਨੂੰ ਪਾਉਣ ਦੇਵੇ ਜੁੱਤੀ, ਮੈਂ ਵੀ ਜੁੱਤੀ ਪਾਉਣੀ ਆ। ਮੁੰਡਿਆ ਰਾਜੀ ਰਹਿ ਜਾ ਗੁੱਸੇ, ਮੇਰੀ ਮਾਂ ਖੜਕਾਉਣੀ ਆ। ਮੁੰਡਿਆ ਰਾਜੀ ਰਹਿ ਜਾ ਗੁੱਸੇ, ਤੇਰੀ ਮਾਂ ਖੜਕਾਉਣੀ ਆ।
ਇਹ ਵਿਚਾਰ।
ਮੱਕੀ ਦੀ ਰੋਟੀ ਕਿਉਂ ਨਹੀਂ ਅੱਜ ਕੱਲ੍ਹ ਖਾਂਦੀ? ਸਾਗ ਸਰੋਂ ਦਾ ਮੱਕੀ ਦੀ ਰੋਟੀ ਕਿਉਂ ਨਹੀਂ ਅੱਜ ਕੱਲ੍ਹ ਖਾਂਦੀ? ਨੀ ਗਿਚਕੀ ਪੀਜ਼ੇ ਤੇ ਮੋਟੀ ਹੁੰਦੀ ਜਾਂਦੀ, ਨੀ ਗਿਚਕੀ ਪੀਜ਼ੇ ਤੇ ਮੋਟੀ ਹੁੰਦੀ ਜਾਂਦੀ।
ਅੱਖ ਮਾਰ ਕੇ, ਕਾਂਟਿਆਂ ਵਾਲੀ ਰੰਨ ਕੱਢ ਲਿਆਵਾਂ ਅੱਖ ਮਾਰ ਕੇ।
ਸਾਉਣ ਦੇ ਮਹੀਨੇ ਕਿਤੇ ਜਾਈਏ ਨਾ ਪਰਾਹੁਣੇ, ਪੈਣਗੇ ਪਰਨਾਲੇ ਕਿਸੇ ਸੁੱਤੇ ਨੀ ਜਗਾਉਣੇ।
ਪੈਣਗੇ ਪਰਨਾਲੇ ਕਿਸੇ ਸੁੱਤੇ ਨੀ ਜਗਾਉਣੇ। ਵਗਣਗੇ ਸਾਉਣ ਦੇ ਮਹੀਨੇ ਮੰਜੇ ਡਾਹੀਏ ਨਾ ਵੇ ਛੱਤ ਤੇ, ਨਾਲ ਦਾ ਗਵਾਂਢੀ ਮੰਜੇ ਲੈ ਜੂਗਾ ਵੇ ਚੱਕ ਕੇ, ਨਾਲ ਦਾ ਗਵਾਂਢੀ ਮੰਜੇ ਲੈ ਜੂਗਾ ਵੇ ਚੱਕ ਕੇ।
ਪ੍ਰਾਹੁਣੇ ਆਏ, ਉਹਨਾਂ ਨੇ ਧਰਿਆ ਸਾਗ, ਜਦੋਂ ਖਾਣ ਦਾ ਵੇਲਾ ਹੋਇਆ, ਘਰ 'ਚ ਪੈ ਗਿਆ ਫਸਾਦ।
ਵਾਹ ਬਾਬਾ, ਚੱਕ ਦੇ ਫੱਟੇ, ਵਾਹ। ਵਾਹ। ਦੇਖੋ।
ਪੇੜੇ ਤੂੰਬਾ ਵੱਜੇ ਵੇ ਜ਼ਾਲਮਾ ਵਿੱਚ ਵੇਹੜੇ, ਤੂੰਬਾ ਵੱਜੇ ਵੇ ਜ਼ਾਲਮਾ ਵਿੱਚ ਵੇਹੜੇ।
ਬਾਬਾ ਬਾਬੇ।
ਸਾਉਣ ਮਹੀਨਾ ਪਿੱਪਲੀ ਪੀਂਘਾਂ ਸਈਆਂ ਝੂਟਣ ਆਈਆਂ। ਸਾਉਣ ਮਹੀਨਾ ਪਿੱਪਲੀ ਪੀਂਘਾਂ ਸਈਆਂ।
ਮੈਡਮ ਅਮਨਦੀਪ ਅਰੋੜਾ, MLA Moga. ਅੱਛਾ, ਪੁੱਤ, ਉਹ ਪੁੱਤ, ਸਟੇਜ ਤੇ ਵਿੱਚੋਂ ਲੈ ਜਾਓ, ਲੈ ਜਾਓ, ਲੈ ਜਾਓ। ਚਲੋ, ਲੈ ਜਾਓ, ਲੈ ਜਾਓ। ਚਲੋ ਵੀ ਪੱਤਰਕਾਰ।
ਆਉਂਦੀ ਮੇਲਣੇ, ਜਾਂਦੀ ਮੇਲਣੇ, ਲੱਗਦੀ ਬੜੀ ਪਿਆਰੀ।
ਇਹ ਹਲਕੇ ਮੋਗੇ ਦੀਆਂ ਰੌਣਕਾਂ, ਇਹ ਲੱਖੇ ਬਾਈ ਜੀ, ਇਹ ਬਾਈ ਲੱਖੇ ਮੋਗੇ ਦੀਆਂ।
ਚੋਰੀ ਕਰਦੀ ਦਿਲਾਂ ਦੀ।
ਵਾਹ ਜੀ ਵਾਹ।
ਚੋਰਨੀ ਬਣ ਕੇ ਨੱਚਦੀ।
ਵਾਹ ਜੀ ਵਾਹ।
ਮੋਰਨੀ ਬਣ ਕੇ।
ਮੈਡਮ ਅਮਨਦੀਪ ਅਰੋੜਾ, MLA Moga. ਅੱਜ ਤੀਆਂ ਦੇ ਤਿਉਹਾਰ ਦੇ ਵਿੱਚ। ਵਾਹ ਬਈ ਵਾਹ। ਨਾਲ ਮਿਲਣਾ, ਮੇਲਾ ਤੀਆਂ ਦਾ ਮਿਸ ਨਹੀਂ ਕਰਨਾ। ਹਾਲਾਂਕਿ ਨਾ ਤਬੀਅਤ ਠੀਕ ਹੋਣ ਦੇ ਬਾਵਜੂਦ ਵੀ ਇੱਥੇ ਪਹੁੰਚੇ ਆ। ਮੇਰੀ ਇੱਕ ਬੇਨਤੀ ਹੈ ਵੀ ਥੋੜ੍ਹੀ ਜਿਹੀ ਸਟੇਜ ਵਿਹਲੀ ਕਰ ਦਿਓ। ਆ ਸਾਡੇ ਵਿੱਕੀ ਜੀ। ਵੀਰੇ ਹੋ ਜਾ, ਕੋਈ ਨਹੀਂ, ਖਿੱਚ ਲੈਂਦੇ। ਇਹ ਸਾਡਾ ਬਾਈ ਲੱਖਾ ਹੈ। ਤਿੰਨ ਚਾਰ ਸ਼ੀਲਡਾਂ ਦੇਣੀਆਂ।
ਬੇਟਾ, ਮਾੜਾ
ਬੇਟੇ, ਥੋੜ੍ਹਾ ਜਿਹਾ, ਥੋੜ੍ਹਾ ਜਿਹਾ ਨਾਲ ਹੋ ਜਾ, ਨਾਲ ਹੋ ਜਾ।
ਇੱਕ ਮਿੰਟ ਜੀ, ਇੱਕ ਮਿੰਟ, ਇੱਧਰ ਧਿਆਨ ਰੱਖਿਓ ਮਾੜਾ ਜਿਹਾ।
ਥੋੜ੍ਹਾ ਪਿੱਛੇ ਕਰਾ ਕੈਮਰਾ।
ਹਾਂਜੀ, ਮਿਸ ਤੀਜ। ਮਾਈਕ ਦੇਈਏ? ਲਓ, ਇਹ ਉਹ ਗੱਲ ਕੀ ਬਣੂ?
ਆ ਜਾ ਵੈਣ ਲਾ, ਖੜ ਕੇ ਦੇਖ ਸ਼ਕੀਨਾ ਗਿੱਧਾ ਜੱਟੀ ਨਾਲ ਵੈਣ ਲਾ। ਖੜ ਕੇ ਦੇਖ ਸ਼ਕੀਨਾ। ਆਇਆ ਸੱਸ ਮੇਰੀ ਨਿੱਤ ਪੁੱਛਦੀ, ਆਇਆ ਨਿੱਤ ਪੁੱਛਦੀ, ਤੇਰਾ ਬਾਪੂ ਫੇਰ ਨਹੀਂ ਆਇਆ।
ਫੋਨ ਪਿੱਛੇ ਕਰੋ ਜੀ।
ਬੱਚੀਆਂ ਨਹੀਂ, ਉਹ ਬੱਚੀਆਂ ਨਹੀਂ ਯਾਰ।
ਤਿੰਨ ਚਾਰ ਸ਼ੀਲਡਾਂ ਦੇਣੀਆਂ।
ਬੇਟਾ ਮਾੜਾ ਇੱਥੇ।
ਬੇਟੇ, ਥੋੜਾ ਜਿਹਾ, ਥੋੜਾ ਜਿਹਾ ਨਾਲ ਹੋ ਜਾ, ਨਾਲ ਹੋ ਜਾ।
ਇੱਕ ਮਿੰਟ ਜੀ, ਇੱਕ ਮਿੰਟ, ਇੱਧਰ ਧਿਆਨ ਰੱਖੋ ਮਾੜਾ ਜਿਹਾ।
ਥੋੜਾ ਪਿੱਛੇ ਕਰਾ ਕੈਮਰਾ ਯਾਰ।
ਹਾਂਜੀ, ਮਿਸ ਤੀਜ। ਮਾਈਕ ਦੇਈਏ? ਲਓ, ਇਹ ਉਹ ਗੱਲ ਕੀ ਬਣੂ?
ਆ ਜਾ ਵੈਣ ਖੜ ਕੇ ਦੇਖ ਸ਼ਕੀਨਾ, ਗਿੱਧਾ ਜੱਟੀ ਨਾਲ ਵੈਣ
ਉਹਦੇ ਸੈਲਫੀ ਹੋਏ ਵੇ ਯਾਰ।
ਆਇਆ ਸੱਸ ਮੇਰੀ ਨਿੱਤ ਪੁੱਛਦੀ, ਫੇਰ ਨਹੀਂ ਆਇਆ, ਨਿੱਤ ਪੁੱਛਦੀ ਤੇਰਾ ਬਾਪੂ ਫੇਰ ਨਹੀਂ ਆਇਆ।
ਫੋਨ ਪਿੱਛੇ ਕਰੋ ਜੀ।
ਬੱਚੀਆਂ ਨਹੀਂ, ਉਹ ਬੱਚੀਆਂ।
ਮਿਲ ਕੇ ਤਿਉਹਾਰ ਮਨਾਇਆ ਜਾ ਰਿਹਾ ਹੈਗਾ। ਤੁਸੀਂ ਪਹੁੰਚੇ ਹੋ, ਬੜਾ ਗਿੱਧਾ ਭੰਗੜਾ ਪਾ ਰਹੇ ਸੀਗੇ। ਅਸੀਂ ਕਹਾਂਗੇ ਸਭ ਤੋਂ ਪਹਿਲਾਂ ਤੁਸੀਂ ਇੱਕ ਬੋਲੀ ਪਾ ਕੇ ਜਿਹੜਾ ਇਹਦੀ ਸ਼ੁਰੂਆਤ ਕਰੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੀਆਂ ਦੀਆਂ ਬਹੁਤ ਬਹੁਤ ਮੁਬਾਰਕਾਂ। ਜਿੰਨੇ ਵੀ ਇੱਥੇ ਲੇਡੀਜ਼ ਪਹੁੰਚੀਆਂ ਨੇ, ਬਹੁਤ ਸੱਜ ਕੇ ਆਈਆਂ ਨੇ, ਪਰਾਂਦੇ ਪਾ ਕੇ, ਪੰਜਾਬੀ ਜੁੱਤੀ ਤੇ ਉਹਨਾਂ ਦੇ ਪੁਰਾਣੀਆਂ ਜਿਊਲਰੀਆਂ ਵੀ ਪਾਈਆਂ ਹੋਈਆਂ ਨੇ, ਸੱਗੀ ਫੁੱਲ ਵਗੈਰਾ, ਤੇ ਬਹੁਤ ਸੋਹਣੇ ਤਰੀਕੇ ਨਾਲ ਤਿਆਰ ਹੋ ਕੇ ਆਈਆਂ ਨੇ। ਤੇ ਅਸੀਂ ਇੱਕ ਬੋਲੀ ਪਾਵਾਂਗੇ, ਸਾਰੇ ਇਕੱਠੇ ਪਾਉਂਦੇ ਆ। ਜਾਓ, ਕਿਹੜੀ ਪਾਉਣੀ ਹੈ?
ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਸੂਤ ਦੀ ਅੱਡੀ। ਮੈਨੂੰ ਮਾਣ ਦੇਸ਼ ਤੇ, ਮੈਂ ਪੰਜਾਬ ਦੀ ਜੱਟੀ। ਮੈਨੂੰ ਮਾਣ ਦੇਸ਼ ਤੇ, ਮੈਂ ਪੰਜਾਬ ਦੀ ਜੱਟੀ। ਦੇਸ਼ ਤੇ, ਮੈਂ ਪੰਜਾਬ ਦੀ ਜੱਟੀ।
ਥੜਿਆਂ ਬਾਝ ਨਾ ਪਿੱਪਲ ਸੋਂਦੇ, ਥੜਿਆਂ ਬਾਝ ਨਾ ਪਿੱਪਲ ਸੋਂਦੇ, ਵੰਗਾਂ ਬਾਝ ਕਲਾਈਆਂ, ਬਈ ਸੱਗੀ ਫੁੱਲ ਸਿਰਾਂ ਤੇ ਸੋਂਦੇ। ਬੱਲੇ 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 ਬੱਲੇ। ਸੱਗੀ ਫੁੱਲ ਸਿਰਾਂ ਤੇ ਸੋਂਦੇ, ਪੈਰੀਂ ਝਾਂਜਰਾਂ ਪਾਈਆਂ ਸੂਬੇਦਾਰਨੀਆਂ, ਬਣ ਕੇ ਮੇਲਣਾਂ ਆਈਆਂ ਸੂਬੇਦਾਰਨੀਆਂ, ਬਣ ਕੇ ਮੇਲਣਾਂ ਆਈਆਂ ਸੂਬੇਦਾਰਨੀਆਂ। ਜੀ, ਜਿਹੜਾ ਇਹ ਤਿਉਹਾਰ ਆ, ਇਹ ਬਹੁਤ ਵਧੀਆ ਵਾ, ਕਿਉਂਕਿ ਸਾਉਣ ਦੇ ਮਹੀਨੇ ਦੇ ਵਿੱਚ ਜਿਹੜੀ ਇਹ ਇੱਕ ਐਕਟੀਵਿਟੀ ਆ, ਜਿਹੜੀਆਂ ਲੇਡੀਜ਼ ਘਰਾਂ ਦੇ ਵਿੱਚ ਡਿਪਰੈਸ਼ਨ ਦਾ ਸ਼ਿਕਾਰ ਸੀ, ਜਦੋਂ ਇੱਦਾਂ ਬਾਹਰ ਆ ਕੇ ਗਿੱਧਾ ਭੰਗੜਾ ਕੁਛ ਵੀ ਕਰਦੀਆਂ ਨੇ, ਉਹਨਾਂ ਦਾ ਡਿਪਰੈਸ਼ਨ ਦੂਰ ਹੁੰਦਾ, ਉਹ ਆਪਣੀ ਸਿਹਤ ਪੱਖੋਂ ਵੀ ਫਿੱਟ ਰਹਿੰਦੀਆਂ ਨੇ।
ਐਮਐਲਏ ਸਾਹਿਬ, ਤੀਆਂ ਦਾ ਤਿਉਹਾਰ ਲੱਗਿਆ, ਤੁਸੀਂ
ਸਤਿ ਸ਼੍ਰੀ ਅਕਾਲ ਜੀ। ਅੱਜ ਸਾਡੇ ਨੇਚਰ ਪਾਰਕ ਮੋਗਾ ਵਿਖੇ ਐਂਟੀ ਕਰਪਸ਼ਨ ਅਵੇਅਰਨੈਸ ਆਰਗੇਨਾਈਜੇਸ਼ਨ ਵੱਲੋਂ ਹਰ ਸਾਲ ਤੀਆਂ ਦਾ ਮੇਲਾ ਕਰਵਾਇਆ ਜਾਂਦਾ ਸਾਡੀਆਂ ਭੈਣਾਂ ਦੇ ਲਈ। ਸਾਡੇ ਐਮਸੀ ਗੁਰਪ੍ਰੀਤ ਸਿੰਘ ਸਚਦੇਵਾ ਜੀ ਔਰ ਉਹਨਾਂ ਦੀ ਪੂਰੀ ਟੀਮ ਵੱਲੋਂ ਜਿਹੜਾ ਇਹ ਉਪਰਾਲਾ ਕੀਤਾ ਜਾਂਦਾ ਹੈ। ਅੱਜ ਇਹ ਤੀਆਂ ਦੇ ਮੇਲੇ ਦੇ ਵਿੱਚ ਸਾਡੀਆਂ ਸਾਰੇ ਸ਼ਹਿਰ ਦੀਆਂ ਭੈਣਾਂ ਨੇ ਸ਼ਿਰਕਤ ਕੀਤੀ ਹੈ ਔਰ ਇੱਕ ਖੁਸ਼ੀ ਦਾ ਮਾਹੌਲ ਹੈ, ਕਿਉਂਕਿ ਇਹ ਸਾਡੇ ਪੰਜਾਬ ਦਾ ਵਿਰਸਾ ਹੈ, ਸਾਡੇ ਪੰਜਾਬ ਦੀ ਵਿਰਾਸਤ ਹੈ। ਸੋ ਉਹਨੂੰ ਅੱਗੇ ਲੈ ਕੇ ਆ ਰਹੇ ਆ ਸਾਡੇ ਭਰਾ, ਤੇ ਮੈਂ ਸਾਰੇ ਭਰਾਵਾਂ ਦਾ ਜਿਹੜੇ ਆਪਣੀ ਦਸਾਂ ਨਹੁੰਆਂ ਦੀ ਕਮਾਈ ਦੇ ਵਿੱਚੋਂ ਇਸ ਦੇ ਵਿੱਚ ਯੋਗਦਾਨ ਪਾਉਂਦੇ ਆ, ਉਹਨਾਂ ਦਾ ਵੀ ਧੰਨਵਾਦ ਕਰਦੀ ਹਾਂ। ਹਾਂਜੀ, ਅਕਸਰ ਸਾਵਣ ਦੇ ਮਹੀਨੇ ਜਿਹੜੀਆਂ ਨਵ ਵਿਆਹੀਆਂ ਸਾਡੀਆਂ ਭੈਣਾਂ ਹੁੰਦੀਆਂ ਸੀ, ਇਹ ਰਿਵਾਜ ਹੈ ਸਾਡੇ ਪੰਜਾਬ ਦਾ ਕਿ ਉਹ ਆਪਣੇ ਪੇਕੇ ਪਰਿਵਾਰ ਆਉਂਦੀਆਂ ਸੀ ਤੇ ਪੇਕੇ ਪਰਿਵਾਰ ਵੱਲੋਂ ਜਿਹੜਾ ਆਪਣੀਆਂ ਬੇਟੀਆਂ ਨੂੰ ਆਪਣੇ ਘਰੋਂ ਬਣਾ ਕੇ ਬਿਸਕਿਟ ਜਾਂ ਫਿਰ ਖੋਏ ਦੀ ਮਿਠਾਈ ਜਿਹੜੀ ਹੈਗੀ ਹੈ, ਕਿਉਂਕਿ ਪਹਿਲਾਂ ਬਹੁਤ ਜ਼ਿਆਦਾ ਬਾਜ਼ਾਰ ਤੋਂ ਸਮਾਨ ਖਰੀਦਣ ਦਾ ਰਿਵਾਜ ਸਾਡੇ ਪੰਜਾਬ ਦੇ ਵਿੱਚ ਨਹੀਂ ਸੀਗਾ, ਕਿਉਂਕਿ ਘਰੇ ਖੋਆ ਬਣਾਉਂਦੇ ਸੀ, ਘਰੇ ਆਟਾ ਹੁੰਦਾ ਸੀ, ਦੇਸੀ ਘੀ ਹੁੰਦਾ ਸੀ। ਘਰੋਂ ਜਿਹੜੇ ਬਿਸਕਿਟ ਬਣਾ ਕੇ ਆਪਣੀ ਬੇਟੀ ਨੂੰ ਸੰਧਾਰੇ ਵਜੋਂ ਭੇਜੇ ਜਾਂਦੇ ਸੀ ਉਹਦੇ ਸਹੁਰੇ ਘਰ। ਸੋ ਉਹ ਜਿਹੜਾ ਵਿਰਸਾ ਅਸੀਂ ਅੱਜ ਵੀ ਸਾਂਭ ਕੇ ਰੱਖਿਆ। ਸਾਡੇ ਪੰਜਾਬ ਦੇ ਵਿੱਚ ਅੱਜ ਵੀ ਪੇਕੇ ਪਰਿਵਾਰ, ਚਾਹੇ ਉਹਨਾਂ ਦੀ ਬੇਟੀ, ਉਹਨਾਂ ਦੀ ਭੂਆ 84 ਸਾਲ ਦੀ, 85 ਸਾਲ ਦੀ, ਜਿੰਨੀ ਮਰਜ਼ੀ ਏਜ ਦੇ ਹੋਣ, ਉਹ ਸੰਧਾਰੇ ਦੀ ਜਿਹੜੀ ਰਿਵਾਇਤ ਸਾਡੇ ਪੰਜਾਬ ਦੇ ਵਿੱਚ ਅੱਜ ਵੀ ਰੱਖੀ ਗਈ ਹੈ ਔਰ ਅੱਜ ਵੀ ਸਾਡੀਆਂ ਭੈਣਾਂ ਨੂੰ ਸੰਧਾਰਾ ਘਰੋਂ ਜਾਂਦਾ ਹੈ।